ਇੱਕ ਚੰਨੀ ਹੁਣੀ ਇੱਥੇ ਆਦਮਪੁਰ ਆਉਂਦੇ ਆ, ਹਲਕੇ ਦੇ ਵਿੱਚ ਆਉਂਦੇ ਆ, ਉਹ ਕਹਿੰਦੇ ਆ ਕਿ ਜਿਹੜਾ ਬ੍ਰਿਜ ਆ, ਜਿਹੜਾ ਪੁਲ ਆ, ਇਹ ਸਾਰੀ ਦੀ ਸਾਰੀ ਪਵਨ ਟੀਨੂ ਦੀ ਗਲਤੀ।
ਪਵਨ ਟੀਨੂ ਜੀ ਆਪਣੇ ਐਮਐਲਏ ਸੀਗੇ, ਉਹ ਵਿਰੋਧੀ ਧਿਰ ਵਿੱਚ ਸੀਗੇ ਪਿਛਲੇ ਪੰਜ ਸਾਲ। ਕਾਂਗਰਸ ਦਾ ਇੱਥੇ ਰਾਜ ਸੀਗਾ, ਸਰਕਾਰ ਕਾਂਗਰਸ ਦੀ ਸੀਗੀ, ਪੰਜ ਸਾਲ ਰਹੀ ਆ, ਪਰ ਉਹਨਾਂ ਨੇ ਇਸ ਪੁਲ ਦੇ ਬਾਰੇ ਕੋਈ ਕੰਮ ਪੋਜ਼ਿਟਿਵ ਨਹੀਂ ਕੀਤਾ। ਸਾਡੀ ਸਰਕਾਰ ਨੇ ਫੈਸਲਾ ਕੀਤਾ ਹੋਇਆ ਕਿ ਪੰਜਾਬ ਵਿੱਚ ਸਾਰੀਆਂ ਸੜਕਾਂ ਬਣਾਉਣੀਆਂ, ਪਰ ਕੁਝ ਕਾਰਨਾਂ ਕਰਕੇ ਮੋਦੀ ਸਰਕਾਰ ਨੇ ਸਾਡੇ ਪੰਜਾਬ ਦਾ ਪੈਸਾ ਆਰਡੀਐਫ ਦਾ ਰੋਕਿਆ ਕਰਕੇ ਸੜਕਾਂ ਨਹੀਂ ਬਣ ਸਕੀਆਂ।
ਅਸੀਂ ਸਾਡਾ ਤੇਤੀ ਕਰੋੜ ਤੇਤੀ ਕਰੋੜ ਰੁਪਈਆ ਸਾਡਾ ਸੜਕਾਂ ਦਾ ਸਾਡੀ ਮੰਡੀ ਦਾ ਹੀ ਆ ਪਿਆ ਜਿਹੜਾ ਸਰਕਾਰ ਦੇ ਉੱਤੇ ਦਿੱਲੀ ਤੋਂ। ਸਾਡੇ ਪੈਸੇ ਆ ਜਾਣ ਤਾਂ ਸੜਕਾਂ ਸਵਰਗਾਂ ਦੀਆਂ ਬਣਨੀਆਂ।
ਤੁਸੀਂ ਦੇਖ ਰਹੇ ਹੋ ਡੇਲੀ TOPNEWS. ਲੋਕ ਸਭਾ ਚੋਣਾਂ ਜਿੱਥੇ ਸਿਰ ਦੇ ਉੱਤੇ ਹਨ, ਇਸ ਵਕਤ ਸਾਡੇ ਨਾਲ ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਇਸ ਵਕਤ ਆਮ ਆਦਮੀ ਪਾਰਟੀ ਦੇ ਜਿੱਥੇ ਹਲਕਾ ਇੰਚਾਰਜ ਜੀਤ ਲਾਲ ਭੱਟੀ ਹਨ, ਉੱਤੇ ਉਹਨਾਂ ਦੀ ਪੂਰੀ ਟੀਮ ਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਵਾਗਤ ਹੈ ਭੱਟੀ ਸਾਹਿਬ ਤੁਹਾਡੇ ਤੋਂ।
Thank you ਜੀ।
ਲੋਕ ਸਭਾ ਚੋਣਾਂ ਤੇ ਆਮ ਆਦਮੀ ਪਾਰਟੀ ਅੱਜ ਕਿੱਥੇ ਖੜੀ ਹੈ?
ਅਸੀਂ ਜਲੰਧਰ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਰਕਰ ਦਿਨ ਰਾਤ ਅਸੀਂ ਇੱਕ ਕੀਤਾ ਹੋਇਆ ਆ ਔਰ ਫੈਸਲਾ ਕੀਤਾ ਹੋਇਆ ਕਿ ਪੰਜਾਬ ਦੇ ਵਿੱਚ ਅਸੀਂ ਤੇਰਾਂ ਹੀ ਜਿਹੜੀਆਂ ਲੋਕ ਸਭਾ ਸੀਟਾਂ ਆ, ਤੇਰਾਂ ਐਮਪੀ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣੇ ਆ। ਔਰ ਜੋ ਸਾਡਾ ਜਲੰਧਰ ਦਾ ਲੋਕ ਸਭਾ ਹਲਕਾ, ਜਿੱਥੋਂ ਪਵਨ ਕੁਮਾਰ ਟੀਨੂ ਜੀ ਸਾਡੇ ਉਮੀਦਵਾਰ ਵਾ, ਅਸੀਂ ਸਾਰੇ ਹੀ ਵਰਕਰ ਲੱਗੇ ਹੋਏ ਆ, ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਔਰ ਬਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰ ਰਹੇ ਆ। ਅਸੀਂ ਕੋਸ਼ਿਸ਼ ਕਰਨੀ ਆ ਕਿ ਸਾਡਾ ਜਿਹੜਾ ਹਲਕਾ ਜਲੰਧਰ ਵਾ, ਉਹ ਇੱਕ ਲੱਖ ਵੋਟ ਦੇ ਉੱਤੇ ਤਕਰੀਬਨ ਅਸੀਂ ਐਤਕੀ ਜਿਤਾਉਣਾ ਆ। ਸੱਠ ਹਜ਼ਾਰ ਅਸੀਂ ਪਿਛਲੀ ਵਾਰੀ ਜਿੱਤ, ਜਿੱਤ ਪ੍ਰਾਪਤ ਕੀਤੀ ਸੀ ਇੱਥੋਂ ਜਲੰਧਰ ਲੋਕ ਸਭਾ ਦੀ ਜਿਹੜੀ ਸੀਟ ਸੀਗੀ, ਹੈ ਕਿ ਅਸੀਂ ਉਸ ਨੂੰ ਵਧਾ ਕੇ ਇੱਕ ਲੱਖ ਤੋਂ ਉੱਪਰ ਲੈ ਕੇ ਜਾਣਾ ਆ। ਅਸੀਂ ਸਾਰੇ ਵਰਕਰ ਇੱਥੇ ਲੱਗੇ ਹੋਏ ਆ।
ਇੱਕ ਚੰਨੀ ਹੁਣੀ ਇੱਥੇ ਆਦਮਪੁਰ ਆਉਂਦੇ ਆ, ਹਲਕੇ ਦੇ ਵਿੱਚ ਆਉਂਦੇ ਆ, ਉਹ ਕਹਿੰਦੇ ਆ ਕਿ ਜਿਹੜਾ ਬ੍ਰਿਜ ਆ, ਜਿਹੜਾ ਪੁਲ ਆ, ਇਹ ਸਾਰੀ ਦੀ ਸਾਰੀ ਪਵਨ ਟੀਨੂ ਦੀ ਗਲਤੀ।
ਦੇਖੋ ਜੀ, ਇਹ ਪਵਨ ਟੀਨੂ ਜੀ ਆਪਣੇ ਐਮਐਲਏ ਸੀਗੇ, ਉਹ ਵਿਰੋਧੀ ਧਿਰ ਵਿੱਚ ਸੀਗੇ ਪਿਛਲੇ ਪੰਜ ਸਾਲ। ਕਾਂਗਰਸ ਦਾ ਇੱਥੇ ਰਾਜ ਸੀਗਾ, ਸਰਕਾਰ ਕਾਂਗਰਸ ਦੀ ਸੀਗੀ, ਪੰਜ ਸਾਲ ਰਹੀ ਆ, ਪਰ ਉਹਨਾਂ ਨੇ ਇਸ ਪੁਲ ਦੇ ਬਾਰੇ ਕੋਈ ਕੰਮ ਪੋਜ਼ਿਟਿਵ ਨਹੀਂ ਕੀਤਾ। ਪਰ ਜਿਸ ਵੇਲੇ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਜਾਂ ਤੇਈ ਦੇ ਵਿੱਚ ਇਲੈਕਸ਼ਨਾਂ ਲੜੀਆਂ ਆ, ਲੋਕ ਸਭਾ ਦੀ ਵੀ ਲੜੀ ਆ, ਸਾਡੇ ਮੁੱਖ ਮੰਤਰੀ ਸਾਹਿਬ ਜੀ ਨੇ ਇੱਥੇ ਵਾਅਦਾ ਕੀਤਾ ਸੀ ਕਿ ਤੁਸੀਂ ਮੈਨੂੰ ਜਿਤਾਓ ਚਾਹੇ ਨਾ ਜਿਤਾਓ, ਮੈਂ ਸੜਕ ਬਣਾ ਕੇ ਦਵਾਂਗਾ ਜਿਹੜੀ ਸਰਵਿਸ ਲਾਈਨ ਹੈਗੀ ਆ। ਉਹਨਾਂ ਨੇ ਉਹ ਵਾਅਦਾ ਪੂਰਾ ਕਰਕੇ ਦੋਨੇ ਪਾਸੇ ਸੜਕ ਜਿਹੜੀ ਬਣਾ ਕੇ ਦਿੱਤੀ ਆ। ਔਰ ਹੁਣ ਵੀ ਪਵਨ ਕੁਮਾਰ ਟੀਨੂ ਜੀ ਨੇ ਫੈਸਲਾ ਕੀਤਾ ਹੋਇਆ, ਮੁੱਖ ਮੰਤਰੀ ਸਾਹਿਬ ਜੀ ਨਾਲ ਗੱਲ ਹੋਈ ਆ ਵੀ ਅਸੀਂ ਜਿਹੜਾ ਪੁਲ ਦਾ ਕੰਮ ਆ, ਇਹ ਵੀ ਅਸੀਂ ਜਲਦੀ ਉਹਨੂੰ ਬਣਾਵਾਂਗੇ।
ਇੱਕ ਹਲਕਾ ਆਦਮਪੁਰ ਦੀ ਜੇ ਗੱਲ ਕਰੀਏ, ਪਿੰਡਾਂ ਦੀ ਗੱਲ ਕਰੀਏ, ਸੜਕਾਂ ਦਾ ਤਾਂ ਬਹੁਤ ਬੁਰਾ ਹਾਲ ਆ, ਕਿਵੇਂ ਦੇਖਦੇ ਆ?
ਜਿਹੜਾ ਸੜਕਾਂ ਦਾ ਕੰਮ ਹੈਗਾ ਨਾ, ਦੇਖੋ ਤੁਸੀਂ ਭੋਗਪੁਰ ਤੋਂ ਲਾ ਕੇ ਆਦਮਪੁਰ ਤੱਕ ਸੜਕ ਬਿਲਕੁਲ ਬਣੀ ਹੋਈ ਆ, ਆਦਮਪੁਰ ਤੋਂ ਲਾ ਕੇ ਮੀਡੀਆ ਤੱਕ ਬਿਲਕੁਲ ਬਣੀ ਹੋਈ ਆ, ਔਰ ਆਦਮਪੁਰ ਤੋਂ ਲਾ ਕੇ ਬਾਇਆ ਜਿਹੜੀ ਅਲਾਵਪੁਰ ਜਾ ਕੇ ਕਿਸ਼ਨਗੜ੍ਹ ਤੱਕ ਬੜੀ ਵਧੀਆ ਬਣੀ ਹੋਈ ਆ। ਹੋਰ ਵੀ ਪਿੰਡਾਂ ਦੀਆਂ ਮੈਂ ਸੜਕਾਂ ਆਪ ਵਿਜ਼ਿਟ ਕੀਤਾ ਆ, ਜੋ ਡਰੋਲੀ ਵਾਲਾ ਪਾਸਾ ਆ ਜਾਂ ਉਹ ਪਰਲੇ ਪਾਸੇ ਸਿਰਫ ਇੱਕ ਸੜਕ ਜਿਹੜੀ ਹੈਗੀ ਹਰੀਪੁਰ ਤੋਂ ਖਿੱਚੀਪੁਰ ਜਾਂ ਰੰਗਪੁਰ ਆ, ਉਹ ਅਸੀਂ ਜਲਦੀ ਬਣਾਉਣ ਜਾ ਰਹੇ ਹਾਂ, ਕਿਉਂਕਿ ਸਾਡੀ ਸਰਕਾਰ ਨੇ ਫੈਸਲਾ ਕੀਤਾ ਹੋਇਆ ਕਿ ਪੰਜਾਬ ਵਿੱਚ ਸਾਰੀਆਂ ਸੜਕਾਂ ਬਣਾਉਣੀਆਂ।
ਆਦਮਪੁਰ ਤੇ ਹਰੀਪੁਰ ਖਿੱਚੀਪੁਰ ਸਾਰੀ ਸਾਈਡ ਜਿਹੜੀ।
ਪਰ ਕੁਝ ਕਾਰਨਾਂ ਕਰਕੇ ਮੋਦੀ ਸਰਕਾਰ ਨੇ ਸਾਡੇ ਪੰਜਾਬ ਦਾ ਪੈਸਾ ਆਰਡੀਐਫ ਦਾ ਰੋਕਿਆ ਕਰਕੇ ਸੜਕਾਂ ਨਹੀਂ ਬਣ ਸਕੀਆਂ। ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਤੇਰਾਂ ਐਮਪੀ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਾਂਗੇ ਔਰ ਸਾਡਾ ਜੋ ਆਰਡੀਐਫ ਦਾ ਪੈਸਾ ਪੰਤਾਲੀ ਸੌ ਕਰੋੜ ਰੁਪਈਆ ਲਿਆ ਕੇ ਸੜਕਾਂ ਬਣਾਵਾਂਗੇ, ਉਹ ਜਲਦੀ ਅਸੀਂ ਉਹ ਵਾਅਦਾ ਪੂਰਾ ਕਰ ਦੇਣਾ।
ਭੱਟੀ ਸਾਹਿਬ ਨੇ ਵੀ ਦੱਸਿਆ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਮੁੱਖ ਮਕਸਦ ਇਹੀ ਆ ਕਿ ਜਿੰਨੇ ਵਾਅਦੇ ਕੀਤੇ ਆ ਉਹਨਾਂ ਨੂੰ ਪੂਰੇ ਕੀਤੇ ਜਾਣ। ਕਿਵੇਂ ਦੇਖਦੇ ਆ ਤੁਸੀਂ, ਚੇਅਰਮੈਨ ਵੀ ਆ ਆਦਮਪੁਰ ਹਲਕੇ ਦੇ ਵਿੱਚ?
ਦੇਖੋ ਜੀ, ਜਿਹੜਾ ਸੜਕਾਂ ਦਾ ਕੰਮ ਆ, ਸਾਡੀ ਮੰਡੀ 'ਚ ਅਸੀਂ ਇੱਕ ਦਿਨ ਹਿਸਾਬ ਲਾਉਂਦੇ ਸੀ, ਸਾਡਾ ਤੇਤੀ ਕਰੋੜ ਤੇਤੀ ਕਰੋੜ ਰੁਪਈਆ ਸਾਡਾ ਸੜਕਾਂ ਦਾ ਸਾਡੀ ਮੰਡੀ ਦਾ ਹੀ ਆ ਪਿਆ ਜਿਹੜਾ ਕੁਛ ਸਰਕਾਰ ਦੇ ਉੱਤੇ ਦਿੱਲੀ ਤੋਂ। ਸਾਡੇ ਪੈਸੇ ਆ ਜਾਣ ਤਾਂ ਸੜਕਾਂ ਸਵਰਗ ਵਰਗੀਆਂ ਬਣਨੀਆਂ, ਬਹੁਤ ਵਧੀਆ ਬਣੂਗੀਆਂ। ਜਿਹੜੀ ਦਸ ਫੁੱਟ ਦੀ ਆ, ਅੱਠ ਸੋਲਾਂ ਫੁੱਟ ਦੀ ਬਣੂਗੀ, ਜਿਹੜੀ ਸੋਲਾਂ ਫੁੱਟ ਅਠਾਰਾਂ ਫੁੱਟ ਬਣੂਗੀ। ਸੜਕਾਂ ਬਣਾਵਾਂਗੇ, ਚੌੜੀਆਂ ਕਰਕੇ ਬਣਾਵਾਂਗੇ, ਵਧੀਆ ਬਣਾਵਾਂਗੇ।
ਤੁਸੀਂ ਕਿੱਦਾਂ ਦੇਖਦੇ ਆ ਕਿ ਇਸ ਵੇਲੇ ਕੀ ਪਿੰਡਾਂ ਦੇ ਵਿੱਚ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਪਿੰਡਾਂ ਦੇ ਵਿੱਚ ਬਿਲਕੁਲ ਜਿਹੜਾ ਇੱਕ ਤਰਫਾ ਲੋਕਾਂ ਦੀ ਰਾਏ ਆ, ਲੋਕੀ ਕਾਂਗਰਸ ਪਾਰਟੀ ਤੋਂ ਬਹੁਤ ਦੁਖੀ ਆ ਤੇ ਅਕਾਲੀ ਪਾਰਟੀ ਦਾ ਤਾਂ ਨਾਮ ਨਿਸ਼ਾਨ ਵੀ ਹੈ ਨੀਗਾ। ਜਿਹੜਾ ਮੁਕਾਬਲਾ ਬਿਲਕੁਲ ਇੱਕ ਤਰਫਾ ਆ। ਆਮ ਆਦਮੀ ਪਾਰਟੀ ਬਹੁਤ ਵੱਡੀ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰ ਰਹੀ ਹੈ।
ਅਕਾਲੀ ਦਲ ਚ ਆਏ ਆ, ਕਿੱਦਾਂ ਲੱਗਦਾ? ਬੜੀ ਮੁਸ਼ਕਲ ਲੱਗਦੀ ਆ ਜਾਂ ਜਿਹੜੇ ਨਾਲ ਤੁਰੇ ਵੀ ਆ ਤੁਹਾਡੇ ਚ?
ਅਕਾਲੀ ਦਲ ਪਾਰਟੀ ਛੱਡਣ ਦਾ ਸਾਡੇ ਕਾਰਨ ਆ ਕੁਛ ਗਰੁੱਪਿੰਗ ਬਾਜੀ ਆ, ਉੱਥੇ ਆਮ ਵਰਕਰ ਦੀ ਗੱਲ ਨਹੀਂ ਸੁਣੀ ਜਾ ਰਹੀ ਹੈਗੀ। ਇੱਕ ਡਿਕਟੇਟਰਸ਼ਿਪ ਜਾਣੀ ਕਿ ਜਿਹੜੀ ਆ ਛੋਟੇ ਬਾਦਲ ਸਾਹਿਬ ਨੇ ਇੱਕ ਡਿਕਟੇਟਰਸ਼ਿਪ ਕਰਤੀ ਆ ਵੀ ਜੋ ਮੈਂ ਕਹਿ ਤਾ ਸੋਈ ਹੋਣਾ ਆ, ਜੋ ਪਾਰਟੀ ਵਰਕਰ ਦੱਸਣਗੇ ਉਹਨਾਂ ਨੂੰ ਮੈਂ ਨਹੀਂ ਮੰਨ ਰਿਹਾ। ਇਸ ਕਰਕੇ ਅਸੀਂ ਜਾਣੀ ਕਿ ਪਾਰਟੀ ਨੂੰ ਅਲਵਿਦਾ ਕਹਿ ਕੇ ਤੇ ਆਹ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪਾਰਟੀ ਜੁਆਇਨਿੰਗ ਕੀਤੀ ਆ ਤੇ ਸ਼੍ਰੀ ਪਵਨ ਕੁਮਾਰ ਟੀਨੂ ਜੀ ਇਥੋਂ ਲੋਕ ਸਭਾ ਟਿਕਟ ਤੇ।
ਤੁਹਾਡੇ ਜਿੰਨੇ ਸਾਥੀ ਆ, ਬੇਸ਼ੱਕ ਪਵਨ ਟੀਨੂ ਨੂੰ ਹਮੇਸ਼ਾ ਹੀ ਕਹਿ ਲਈਏ ਆਪਾਂ ਉਹਨਾਂ ਤੋਂ ਕੰਮ ਕਰਾਉਂਦੇ ਰਹੇ ਆ, ਜੋ ਵੀ ਵਿਰੋਧ ਕਰ ਰਹੇ ਆ, ਕਿ ਕਿੱਦਾਂ ਲੱਗਦਾ ਤੁਹਾਨੂੰ?
ਵਿਰੋਧ ਦੇਖੋ, ਥੋੜ੍ਹਾ ਚਿਰ ਤਾਂ ਵਿਰੋਧ ਹੁੰਦੇ ਆ, ਠੀਕ ਹੈ ਨਾ। ਜਦੋਂ ਆਪਾਂ ਪਾਰਟੀ ਇੱਕ ਛੱਡ ਕੇ ਦੂਜੀ ਪਾਰਟੀ 'ਚ ਆਉਣਾ ਆ ਤੇ ਲੋਕੀ ਵਿਰੋਧ ਕਰਦੇ ਆ, ਪਰ ਜਦੋਂ ਅਸੀਂ ਉਹਨਾਂ ਨਾਲ ਆਪਣੀ ਵਨ ਟੂ ਵਨ ਕਰ ਰਹੇ ਆ, ਉਹਨਾਂ ਨੂੰ ਪਾਲਿਸੀਆਂ ਦੱਸ ਰਹੇ ਆ, ਤੇ ਉਹ ਸਾਰੇ ਜਾਣੀ ਕਿ ਇਸ ਚੀਜ਼ ਨਾਲ ਐਗਰੀ ਹੋ ਕੇ ਸਮਰਥਨ ਕਰ ਰਹੇ ਆ ਟੀਨੂ ਸਾਹਿਬ ਦਾ। ਹਾਂਜੀ।
ਭੋਗਪੁਰ ਦੇ ਵਿੱਚ ਤੁਸੀਂ ਇਸ ਵੇਲੇ ਬਲਾਕ ਪ੍ਰਧਾਨ ਦੀ ਸੇਵਾ, ਕਿੱਦਾਂ ਭੋਗਪੁਰ ਦੇ ਹਾਲਾਤ ਕਿੱਦਾਂ ਦੇ?
ਭੋਗਪੁਰ ਦੇ ਵਿੱਚ ਬਹੁਤ ਵਧੀਆ ਸਾਡੀ ਕਾਰਗੁਜ਼ਾਰੀ ਹੈ।
ਹਲਕਾ ਇੰਚਾਰਜ ਭੱਟੀ ਲਾਲ ਦੇ ਨਾਲ ਮੈਂ ਹਰ ਵੇਲੇ ਰਹਿੰਦਾ।
ਜੀ।
ਅਸੀਂ ਅੱਜ ਤਿੰਨਾਂ ਕੁ ਪਿੰਡਾਂ ਦਾ ਉੱਥੇ ਮੀਟਿੰਗਾਂ ਕੀਤੀਆਂ। ਇੱਕ ਚਮਿਆਰੀ ਪਿੰਡ, ਉਹ ਸਾਰੇ ਪਿੰਡ ਨੇ ਕਹਿ ਦਿੱਤਾ ਵੀ ਅਸੀਂ ਆਮ ਪਾਰਟੀ ਨੂੰ ਵੋਟਾਂ ਪਾਉਣੀਆਂ।
ਕਿੱਦਾਂ ਦੇਖਦੇ ਆ ਪਿੰਡਾਂ ਦੇ ਵਿੱਚ ਭੋਗਪੁਰ ਦਾ ਤੁਸੀਂ ਕਰ ਰਹੇ ਆ ਅਗਵਾਈ, ਕਿੱਦਾਂ ਪਿੰਡਾਂ ਦੇ ਵਿੱਚ ਰਿਸਪੌਂਸ ਮਿਲ ਰਿਹਾ?
ਬਿਲਕੁਲ ਜੀ, ਬਹੁਤ ਵਧੀਆ ਜੀ। ਜਿਹੜੀ ਆਦਮਪੁਰ ਹਲਕੇ ਦੀ ਜਿਹੜੀ ਜਿੰਨੀ ਵੀ ਜਨਤਾ ਹੈਗੀ ਸਾਰੀ ਸਾਰੀ ਪੱਬਾਂ ਭਾਰ ਹੋਈ ਪਈ ਆ ਬਈ ਪਹਿਲੀ ਜੂਨ ਆਉਣ ਦਿਓ ਤੇ ਅਸੀਂ ਜਿਹੜਾ ਆਪਣਾ ਜਿੰਨਾ ਜੋਸ਼ ਹੈਗਾ ਸਾਰਾ ਮਸ਼ੀਨਾਂ ਦੇ ਵਿੱਚ ਕੈਦ ਕਰਾਉਣਾ ਹੈ ਤੇ ਚਾਰ ਤਰੀਕ ਨੂੰ ਤੁਹਾਨੂੰ ਆਪੇ ਆਟੋਮੈਟਿਕ ਤੁਹਾਨੂੰ ਪਤਾ ਲੈਣਾ ਸਾਰਾ।
ਠੀਕ ਹੈ, ਕਿੱਦਾਂ ਦੇਖਦੇ ਆ ਜੀ ਮੱਗਾ ਭਾਜੀ?
ਹਾਂਜੀ, ਬਹੁਤ ਵਧੀਆ। ਮੈਂ ਦੱਸਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲੋਕ ਸਭਾ ਹਲਕਾ ਦੇ ਪਵਨ ਕੁਮਾਰ ਟੀਨੂ ਜੀ ਵਧੀਆ ਤੇ ਔਰ ਲੀਡ ਕਰਕੇ, ਅੱਗੇ ਸੱਠ ਹਜ਼ਾਰ ਦੀ ਲੀਡ ਕੀਤੀ, ਲੇਕਿਨ ਇੱਕ ਲੱਖ ਦੇ ਕਰੀਬ ਅਸ ਕਰਕੇ ਅਸੀਂ ਉਹਨੂੰ ਜਿਤਾਵਾਂਗੇ ਤੇ ਧੰਨਵਾਦ।
ਹਾਂਜੀ।
ਜਿਸ ਤਰ੍ਹਾਂ ਆਪਾਂ ਹੁਣ ਕੰਮ ਦੇਖਦੇ ਹਾਂ, ਦੋ ਸਾਲ ਦੇ ਜਿਹੜੇ ਪੰਜਾਬ ਗੌਰਮੈਂਟ ਨੇ ਪੰਜਾਬ ਕੰਮ ਕੀਤੇ ਆ, ਇਹਨੂੰ ਮੱਦੇ ਨਜ਼ਰ ਰੱਖਦੇ ਹੋਏ ਹੁਣ ਲੋਕਾਂ ਨੇ ਬਹੁਤ ਭਾਰੀ ਬਹੁਮਤ ਨਾਲ ਜਿਤਾ।
ਜੀਤ ਲਾਲ ਭੱਟੀ ਤੇ ਉਹਨਾਂ ਦੀ ਪੂਰੀ ਟੀਮ, ਜਿਨ੍ਹਾਂ ਨੇ ਕਿਹਾ ਕਿ ਜਿਹੜਾ ਮੁਕਾਬਲਾ ਆ ਇਸ ਵਕਤ ਇੱਕ ਤਰਫਾ ਲੱਗ ਰਿਹਾ ਹੈ, ਕਿਉਂਕਿ ਪਿੰਡਾਂ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ ਹੈ। ਕੈਮਰਾਮੈਨ ਵਿੱਕੀ ਦੇ ਨਾਲ ਮੈਂ ਸਤਿੰਦਰ ਰਾਜਾ, ਡੇਲੀ TOPNEWS, ਆਦਮਪੁਰ।